ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਅਸੀਂ ਤਾਂ ਠੀਕ ਆ, ਤੂੰ ਸੁਣਾ ਕਿਵੇਂ ਆ? ਇਹ ਨਾ ਦੋਵੇਂ ਜਾਣੇ ਹਸਬੈਂਡ ਵਾਈਫ ਨਾ ਦੋਨੇ ਜਾਣੇ ਤੇ ਇੱਕ ਇਹਨਾਂ ਦਾ ਪਿਓ ਆ, ਇਹ ਜਦੋਂ ਵਲੌਗ ਸ਼ੁਰੂ ਕਰਦੇ ਆ ਨਾ, ਅੱਧਾ ਘੰਟਾ ਤੇ ਨਾ ਗਿਆਨ ਹੀ ਦੇਣ ਲੱਗ ਪੈਂਦੇ ਆ। ਇੰਨਾ ਜ਼ਿਆਦਾ ਲੋਕਾਂ ਨੂੰ ਬੋਰ ਕਰਦੇ ਆ ਨਾ। ਪਹਿਲਾਂ ਇਹਨਾਂ ਨੇ ਪੂਰਾ ਗਿਆਨ ਦੇਣਾ ਏ ਤੇ ਅੱਧੀਆਂ ਗੱਲਾਂ ਦਾ ਇਹਨਾਂ ਨੂੰ ਚੇਤਾ ਹੀ ਭੁੱਲ ਜਾਂਦਾ ਏ ਤੇ ਬਸ ਲੋਕਾਂ ਦਾ ਐਵੇਂ ਟਾਈਮ ਪਾਸ ਕਰਦੇ ਰਹਿੰਦੇ ਆ। ਜਿੱਥੇ ਮੇਨ ਗੱਲ ਆ, ਉਹ ਗੱਲ ਕਰਿਆ ਕਰੋ।
ਹੁਣੇ ਬਲੌਗ ਚੱਲ ਰਹੇ ਆ ਜੀ ਮਨਾਲੀ ਦੇ ਤੇ ਤੇ ਇਹ ਤਾਂ ਫਰਸਟ ਬਲੌਗ ਆ, ਸੌਰੀ, ਮਨਾਲੀ ਦਾ।
ਲੈਪਟਾਪ ਫੜ ਕੇ ਤੇ ਗਿਆਨ ਦੇਣ ਲੱਗ ਪਈ ਆ। ਪਹਿਲਾਂ ਤੂੰ ਮੈਨੂੰ ਇਹ ਦੱਸ, ਤੂੰ ਕਹਿੰਦੀ ਆ ਕਿ ਤੁਹਾਨੂੰ ਵਲੌਗ ਚੱਲ ਰਿਹਾ ਤਾਂ ਤੁਹਾਨੂੰ ਅਸੀਂ ਮਨਾਲੀ ਦੇ ਵਿੱਚ ਆਹ ਦਿਖਾ ਰਹੇ, ਉਹ ਦਿਖਾ ਰਹੇ। ਕੁਛ ਨਹੀਂ ਦਿਖਾ ਰਹੇ, ਬਸ ਰੋਈ ਪਿੱਟੀ ਜਾਂਦੇ ਜੇ, ਕੰਜੂਸਪੁਣਾ ਕਰਨ ਦਾ ਜੇ, ਇੱਥੇ ਆਹ ਖਰਚਾ, ਇੱਥੇ ਉਹ ਖਰਚਾ। ਤੁਸੀਂ ਲੋਕਾਂ ਨੂੰ ਇਹੀ ਕੁਛ ਦੱਸਣ ਦਾ ਵਲੌਗ ਦੇ ਵਿੱਚ, ਤੁਸੀਂ ਕੋਈ ਖਾਸ ਚੀਜ਼ ਨਹੀਂ ਦਿਖਾਈ, ਠੀਕ ਆ ਨਾ? ਲੋਕੀ ਘੁੰਮਣ ਫਿਰਨ ਜਾਂਦੇ ਆ, ਪਰ ਤੁਸੀਂ ਉੱਥੇ ਰੋਈ ਰਾਈ ਜਾਂਦੇ ਜੇ, ਇੰਨਾ ਖਰਚਾ ਹੋ ਗਿਆ, ਇੱਥੇ ਆਹ ਲਿਆ ਅਸੀਂ, ਉੱਥੇ ਉਹ ਲਿਆ, ਬਸ ਇਹੀ ਹੀ ਤੁਹਾਡੇ ਕੋਲ।
ਦੇ ਬਣਾਏ ਅਸੀਂ ਬਲੌਗ, ਉੱਥੇ ਦਾ ਬਾਜ਼ਾਰ ਦਿਖਾਇਆ। ਤੁਸੀਂ ਜੇ ਦੇਖ ਰਹੇ ਹੋ ਤਾਂ ਹੀ ਗੱਲ ਬਣਦੀ ਹੁੰਦੀ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਬਣਾ ਕੇ ਚੜਾ ਦਿਓ, ਕੀ ਹੋਊਗਾ ਵੀ ਦੇਖਦੇ ਤਾਂ ਹੈ ਨਹੀਂ, ਪਰ ਵਧੀਆ ਲੱਗ ਰਿਹਾ, it means.
ਉਹ ਤਾਂ ਐਂ ਫੜ ਕੇ ਬਹਿ ਜਾਂਦੀ ਹੈ ਜਿਵੇਂ ਨਾ ਕੋਈ ਬਿਜ਼ਨਸ ਦਾ ਕੰਮ ਕਰਦੀ ਹੁੰਦੀ ਆ। ਨਾਲੋਂ ਨਾਲ ਹੀ ਵਲੌਗ ਚਾੜੀ ਜਾਂਦੇ ਆ। ਸੂਟ ਵੀ ਕਿਤੇ ਚੇਂਜ ਚੂੰਜ ਕਰ ਲਾ, ਦੋ ਦਿਨ ਹੋ ਗਏ ਵਲੌਗ ਦੇ ਵਿੱਚ ਇੱਕੋ ਬਲੂ ਸੂਟ ਪਾ ਕੇ ਬੈਠੀ ਆ। ਦੂਜੀ ਗੱਲ, ਤੇਰੇ ਵਲੌਗ ਲੋਕੀ ਦੇਖਦੇ ਆ, ਤਾਈਓ ਤਾਂ ਤੁਹਾਨੂੰ ਕਮੈਂਟ ਕਰਕੇ ਦੱਸਦੇ ਆ ਕਿ ਤੁਹਾਡੇ 'ਚ ਆਹ ਗਲਤੀ ਆ। ਅਗਲੇ ਗਲਤੀਆਂ ਨੋਟ ਕਰਦੇ ਆ, ਪਰ ਤੁਸੀਂ ਕਮੈਂਟ ਹੀ ਡਿਲੀਟ ਕਰ ਦਿੰਦੇ ਜੀ ਉਹਨਾਂ ਦੇ।
ਤੁਹਾਡੇ ਕਹਿਣ ਤੇ ਕੱਢੀ ਆ ਮੈਂ ਟੌਰ, ਠੀਕ? ਤੇ ਵੈਸੇ ਤਾਂ ਆਪਣੇ ਵੱਲੋਂ ਹੈਗੀ ਆ, ਪਰ ਫੇਰ ਵੀ ਅੱਜ ਕੁਛ ਮੈਂ ਕਿਹਾ ਚਲੋ ਐਕਸਟਰਾ ਕਰਕੇ ਦੇਖਾਂ।
ਤੂੰ ਜਿੰਨੀ ਮਰਜ਼ੀ ਟੌਰ ਕੱਢ ਲਾ, ਸ਼ਕਲ ਤੇਰੀ ਉਵੇਂ ਦੀ ਉਵੇਂ ਹੀ ਰਹਿਣੀ ਆ। ਤੂੰ ਕਹਿੰਦੀ ਆ ਕਿ ਮੈਂ ਐਕਸਟਰਾ ਕੀਤਾ, ਕੀ ਐਕਸਟਰਾ ਕੀਤਾ? ਉਵੇਂ ਦੀ ਉਵੇਂ ਹੀ ਆ ਸ਼ਕਲ, ਕੁਛ ਨਹੀਂ ਬਦਲਿਆ, ਸੇਮ ਟੂ ਸੇਮ ਉਵੇਂ ਹੀ ਆ, ਠੀਕ ਆ ਨਾ? ਐਵੇਂ ਬੈਠੀ ਗਿਆਨ ਦੇਈ ਜਾਂਦੀ ਆ।
ਜਾ ਰਹੇ ਸਰ ਆਪਾਂ ਮਾਲ ਮਾਲ ਰੋਡ ਦਾ ਨਾਮ ਮਾਲ ਹੈ?
ਮਾਲ ਰੋਡ ਤੇ। ਰੋਡ ਤੇ। ਮਾਲ ਰੋਡ, ਹਾਂ।
ਹਾਂ, ਫਿਰ ਉੱਥੇ ਕੀ ਆ ਮਤਲਬ?
ਉੱਥੇ ਹੁਣ ਪਤਾ ਤਾਂ ਮੈਨੂੰ ਵੀ ਨਹੀਂ ਹੈ, ਜਾ ਕੇ ਦੇਖਦੇ ਹਾਂ।
ਅੱਛਾ, ਲੇਕਿਨ ਇਸ
ਜਾਣ ਬੁੱਝ ਕੇ ਨਖਰੇ ਕਰਦੇ ਆ, ਇਹਨਾਂ ਨੂੰ ਪਤਾ ਸਾਰਾ ਏ। ਉਹ ਇਸ ਕਰਕੇ ਨਖਰੇ ਕਰਦੇ ਆ ਕਿ ਸਾਡੀ ਜਿਹੜੀ ਵੀਡੀਓ ਆ, ਇਹ ਲੋਕ ਸਾਡੀ ਵੀਡੀਓ ਜਿਹੜੀ ਪੂਰੀ ਦੇਖਣਗੇ, ਵੀਡੀਓ ਵਿੱਚ ਛੱਡ ਕੇ ਨਾ ਜਾਣਗੇ ਕਿ ਹਾਂ ਉੱਥੇ ਕੀ ਚੀਜ਼ ਹੋਊਗੀ। ਇਸ ਕਰਕੇ ਇਹ ਆਪਾਂ ਨੂੰ ਬ- ਬੇਵਕੂਫ ਬਣਾਉਂਦੇ ਆ, ਪਰ ਇੰਨਾ ਨਹੀਂ ਪਤਾ ਕਿ ਲੋਕੀ ਬੇਵਕੂਫ ਨਹੀਂ ਹੈਗੇ, ਅੱਜ ਕੱਲ੍ਹ ਦੀ ਦੁਨੀਆ ਬਹੁਤ ਤੇਜ਼ ਆ।
ਆਪਣਾ ਰਿਜ਼ੋਰਟ ਠੀਕ ਹੈ, ਮਤਲਬ ਇਹ ਜੇਬ ਦੀ ਜਿੰਨੀ ਕੁ ਆਪਣੀ ਸਮਰੱਥਾ ਹੈ ਵੀ ਉਸ ਅਕੋਰਡਿੰਗ ਹੈ, ਠੀਕ ਹੈ।
ਹੂੰ ਹੂੰ।
ਪੰਦਰਾਂ ਸੌ ਰੁਪਏ ਦੇ ਵਿੱਚ।
ਨੇ ਨਾ ਮਤਲਬ ਕਿ ਜਿੰਨੇ ਵੀ ਵਲੌਗ ਇਹਨਾਂ ਨੇ ਅਪਲੋਡ ਕੀਤੇ ਆ ਨਾ, ਇੱਥੇ ਘੁੰਮਣ ਗਏ ਆ, ਪਰ ਨਹੀਂ, ਘੁੰਮਣ ਘੱਟ ਤੇ ਖਰਚਾ ਜ਼ਿਆਦਾ ਸੁਣਾਉਂਦਾ ਹੈ ਇੱਕ ਦੂਜੇ ਨੂੰ ਕਿ ਆਪਾਂ ਇੰਨੇ ਦਾ ਕਮਰਾ ਲਿਆ, ਉੱਥੇ ਆਹ ਕੀਤਾ, ਉਹ ਕੀਤਾ। ਹੋਟਲ ਦੇ ਵਿੱਚ ਤੁਸੀਂ ਠਹਿਰੇ ਸੀ, ਰਿਜ਼ੋਰਟ ਪਤਾ ਨਹੀਂ ਕੀ ਕੁਛ ਦੱਸੀ ਜਾਂਦੀ ਆ। ਹੋਟਲ ਦੇ ਵਿੱਚ ਠਹਿਰੇ ਸੀ, ਪੰਦਰਾਂ ਸੌ ਰੁਪਈਆ ਲਿਆ ਸੀ, ਉਹਨਾਂ ਨੂੰ ਵੀ ਤੁਸੀਂ ਜ਼ਿਆਦਾ ਪੈਸਾ ਦੱਸਣ ਦਾ ਜੇ। ਹੋਰ ਤੁਹਾਨੂੰ ਹੁਣ ਅਗਲੇ ਫ੍ਰੀ ਥੋੜ੍ਹਾ ਰੱਖਣਗੇ। ਜੇ ਘੁੰਮਣ ਜਾਣਾ ਹੈ ਤਾਂ ਦਿਲ ਖੋਲ੍ਹ ਕੇ ਘੁੰਮੋ ਫਿਰੋ, ਕਿਉਂ ਕੰਜੂਸਪਣਾ ਕਰਦੇ ਹੁੰਦੇ ਜੇ?
ਵੀ ਤੁਸੀਂ ਗੱਲੇ ਛੱਡ ਦਿਓ। ਜੱਦੇ ਅਸੀਂ ਉੱਥੋਂ ਤੁਰੇ ਆ, ਜੱਦਾ ਉਰੇ ਰੋਡ ਇੱਕ ਮਿੰਟ ਵਾਸਤੇ ਵੀ ਕਲੀਅਰ ਨਹੀਂ ਹੋਇਆ, ਇਹ ਰਸ਼ੇ ਰਸ਼।
ਇਹ ਤੂੰ ਸਾਨੂੰ ਦੱਸਣ ਦਿਆਂ ਕਿ ਲਾਮਾ ਦੇਣ ਦਿਆਂ? ਮੈਨੂੰ ਤਾਂ ਲੱਗਦਾ ਲਾਮਾ ਦੇਣ ਦਿਆਂ। ਕਿਉਂ ਮੱਚੀ ਜਾਂਦੇ ਹੁੰਦੇ ਇੱਕ ਦੂਜੇ ਨੂੰ ਦੇਖ ਕੇ? ਜਿਵੇਂ ਹੁਣ ਤੁਸੀਂ ਘੁੰਮਣ ਆ ਗਏ ਜੇ, ਉਵੇਂ ਹੀ ਹੁਣ ਅਗਲੇ ਵੀ ਘੁੰਮਣ ਆਏ ਆ। ਹੁਣ ਤੁਹਾਡਾ ਕਰਕੇ ਸੜਕਾਂ ਖਾਲੀ ਕਰ ਦੇਣ, ਤੁਹਾਡਾ ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ? ਹੱਦ ਹੋਈ ਆ, ਕਿਸੇ ਚੀਜ਼ ਦੀ ਵੀ ਹੱਦ ਹੁੰਦੀ ਆ। ਪਰ ਇਹ ਮੁੱਛਲ ਜਿਹਾ ਸਾਰਾ ਦਿਨ ਮੁੱਛਾਂ ਨੂੰ ਵੱਟ ਚਾੜ ਛੱਡਦਾ ਏ ਤੇ ਕੈਮਰਾ ਸਾਰਾ ਦਿਨ ਔਨ ਰੱਖਦਾ ਏ, ਤੇ ਇਹਨੂੰ ਭੋਰਾ ਵੀ ਅਕਲ ਨਹੀਂ ਹੈਗੀ ਕਿ ਤੇਰਾ ਕਰਕੇ ਹੁਣ ਲੋਕੀ ਸੜਕਾਂ ਖਾਲੀ ਕਰ ਦੇਣ।
ਕਿਆ ਮੰਗਾਈਏ?
ਆਪਾਂ ਹੁਣ ਬਾਜ਼ਾਰ ਤਾਂ ਘੁੰਮੇ, ਉੱਥੇ ਰਸ਼ ਬਹੁਤ ਆ, ਤਾਂ ਹੀ ਤਾਂ ਜੀ ਨਹੀਂ
ਰਸ਼ ਬਹੁਤ ਆ। ਨਿਕਲੇ ਆ ਰੂਮ ਚ ਨੂੰ, ਆਪਣੇ ਰੂਮ ਚ ਆ ਗਏ ਤੇ ਹੁਣ ਕੁਛ ਮੰਗਾਈਏ ਖਾਣ ਵਾਸਤੇ।
ਮੈਂ ਵੀ ਕਹਿੰਦੀ ਹਾਂ ਬਸ,
ਮੈਨਿਊ ਸਾਡੇ ਕੋਈ ਤਕਰੀਬਨ, ਪਰ ਉੱਥੇ ਟੇਸਟੀ ਨਹੀਂ ਤਾਂ ਹੈਗਾ ਇੰਨਾ ਹਨਾ।
ਤਾਂ ਹੀ ਮੈਂ ਕਹਿੰਦੀ ਹਾਂ ਇੱਕੇ ਬਹੁਤ ਆ।
ਹਾਂ, ਤੇ ਬਾਕੀ ਇੱਕ ਬਹੁਤ ਆ, ਇੱਕ ਦੇ ਦਿੰਦੇ ਆ।
ਤੁਸੀਂ ਘੁੰਮਣ ਹੀ ਆ ਗਏ ਤੇ ਫਿਰ ਖਰਚੇ ਬਾਰੇ ਨਾ ਕਿਉਂ ਸੋਚਦੇ ਜੇ? ਖਾਓ ਪੀਓ ਐਸ਼ ਕਰੋ, ਘੁੰਮਣ ਫਿਰਨ ਆਏ ਜੇ। ਪਰ ਇਹਨਾਂ ਨੇ ਨਾ ਜਿੰਨੇ ਵੀ ਵਲੌਗ ਪਾਏ ਨਾ ਮਨਾਲੀ ਦੇ ਵਿੱਚ ਆਏ ਘੁੰਮਣ, ਇਹਨਾਂ ਦੀ ਇੱਕ ਗੱਲ ਨੋਟ ਕਰ ਲਿਓ, ਇਹਨਾਂ ਬਸ ਰੋਈ ਗਏ ਰੋਈ ਗਏ, ਇੱਥੇ ਇੰਨਾ ਖਰਚਾ ਏ, ਇੱਥੇ ਇੰਨੀ ਚੀਜ਼ ਆ, ਫਲਾਨਾ ਢਿਮਕਣਾ। ਇਹਨਾਂ ਨੇ ਕੋਈ ਵੀ ਚੀਜ਼ ਨਹੀਂ ਲਈ ਇੱਥੋਂ, ਬਸ ਰੋਈ ਪਿੱਟੀ ਜਾਂਦੇ ਆ। ਚਾਲੀਆਂ ਦਾ ਆਹ ਵਾ ਤੇ ਦਹਾਂ ਦੇ ਪਿੱਛੇ ਲੜ ਲੜੀ ਲੁੜੀ ਜਾਂਦੇ ਆ। ਕੁਛ ਨਹੀਂ ਇਹਨਾਂ ਨੇ ਇੰਜੋਏ ਕੀਤਾ, ਲੋਕਾਂ ਨੂੰ ਮੂਰਖ ਬਣਾਇਆ ਜੇ।
ਤੇ ਇੱਕ ਆਪਣਾ ਹੋ ਗਿਆ ਸੈਲਡ।
ਹੈਲੋ ਸਰ, ਅਸੀਂ ਦੋ ਜ਼ੀਰੋ ਚਾਰ ਤੋਂ।
ਜ਼ਿਆਦਾ ਓਵਰ ਐਕਟਿੰਗ ਕਰਦੇ ਆ। ਇਹਨਾਂ ਨੂੰ ਨਾ ਮੂਵੀ ਦੇ ਵਿੱਚ ਜਾਣਾ ਚਾਹੀਦਾ ਹੈ। ਕਿੰਨੇ ਡਰਾਮੇ ਕਰਦੇ ਆ, ਲੋਕਾਂ ਨੂੰ ਨਾ ਬੇਵਕੂਫ ਬਣਾਉਂਦੇ ਆ, ਗੱਲ ਸਿੱਧੀ ਆ। ਤੇ ਦੂਸਰੀ ਗੱਲ, ਜਿਹੜੀ ਇਹਨਾਂ ਨੇ ਰੋਟੀ ਕਹਿੰਦੇ, ਮੈਨਿਊ ਦੇਖਿਆ ਸੀਗਾ, ਰੋਟੀ ਲਿਆਂਦੀ ਆ ਜੋ ਵੀ ਆ, ਰੋਟੀ ਇਹਨਾਂ ਦੇ ਪਹਿਲਾਂ ਹੀ ਕਮਰੇ ਦੇ ਵਿੱਚ ਨਾ ਉਹ ਬੈੱਡ ਤੇ ਪਈ ਆ, ਤੁਸੀਂ ਦੇਖ ਸਕਦੇ ਜੇ, ਆਪਣੇ ਅੱਖੀਂ ਦੇਖ ਸਕਦੇ ਜੇ। ਇਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਜੇ। ਇਹਨਾਂ ਦੇ ਕਮੈਂਟ ਵੀ ਜਾ ਕੇ ਦੇਖ ਲਓਗੇ ਨਾ, ਲੋਕਾਂ ਨੇ ਬਸ ਇੰਨੀਆਂ ਜ਼ਿਆਦੀਆਂ ਲਾਹਨਤਾਂ ਪਾਈਆਂ ਏ। ਪਹਿਲਾਂ ਨਾ ਜਿੰਨੀ ਜਿੰਨੀ ਤੂੰ ਆਪਣੇ ਆਪ ਨੂੰ ਚਲਾਕ ਸਮਝਦੀ ਆ ਨਾ, ਇੰਨੀ ਹੈ ਨਹੀਂ ਤੂੰ, ਪਹਿਲਾਂ ਸਿੱਖ ਗਿਆ।
शर्म है कुछ? कुछ शर्म हया है?
ਚੱਲ ਗਈ ਲੈ, ਜਿਹੜਾ ਬੋਲੂ ਉਹੀ ਕੁੰਡਾ ਖੋਲੂ।
ਸੋਹਣੀ ਲੱਗਦੀ ਆ ਯਾਰ ਇਹ। ਜਿਹੜੇ ਮਰਜ਼ੀ ਸੂਟ ਨਾਲ ਪਾ ਲਓ, ਜਿਹੜੇ ਮਰਜ਼ੀ ਸੂਟ ਨਾਲ ਪਾ ਲਓ।
ਵਾਂਗੂ ਹਰਕਤਾਂ ਕਰਨ ਡਈ ਆ। ਐਦਾਂ ਦੇ ਬੱਚੇ ਵੀ ਨਹੀਂ ਕਰਦੇ ਜਿਵੇਂ ਤੂੰ ਕਰਦੀ ਆ। ਮੂੰਹ ਵੇਖ ਕਿਵੇਂ ਖੋਲਿਆ, ਭਾਵੇਂ ਮੂੰਹ ਦੇ ਵਿੱਚ ਤੇਰੇ ਮੱਖੀਆਂ ਪੈ ਜਾਣ।
एक हमारे पास आएगा कश्मीरी वर्क में, ये आएगा कॉटन सूट हमारे पास कश्मीरी वर्क में, पूरा हैंडलूम वर्क में आएगा।
ये गर्मी में डाल सकते हैं?
इजीली डाल सकते हैं आप सिस्टर, कोई टेंशन नहीं। और ये इसका दुपट्टा आपको रहेगा। ये इसमें आपको कलर ऑप्शन बहुत सारे मिल जाएंगे मैम।
कितना प्राइस है?
इसमें कलर कॉम्बिनेशन बहुत सारे हैं।
इसका कितना प्राइस है?
ये आएगा एटीन हंड्रेड रुपीज़ का मैडम। Colour option.
ਇੱਕ ਲੈ ਲਈ ਫਿਰ ਠੀਕ ਠੀਕ ਰੇਟ ਵਾਲੀ।
ਕਹਿੰਦੀ ਠੀਕ ਠੀਕ ਰੇਟ ਲਾ ਲਈ। ਦੱਸ, ਜੇ ਚੀਜ਼ ਲੈਣ ਆ ਗਈ ਆ, ਪਹਿਲਾਂ ਤੂੰ ਪਸੰਦ ਕਰ ਲਾ, ਬਾਅਦ ਵਿੱਚ ਤੂੰ ਰੇਟ ਬਣਾ ਲਈ। ਚੀਜ਼ ਤਾਂ ਤੈਨੂੰ ਪਸੰਦ ਨਹੀਂ ਆਈ। ਦੂਸਰੀ ਗੱਲ, ਇਹਨੇ ਕੁਛ ਨਹੀਂ ਲੈਣਾ, ਇੱਥੇ ਟਾਈਮ ਪਾਸ ਕਰਨੀ ਆ ਭਰਾਵਾ। ਇਹਦੇ ਵਲੌਗ ਵਲੂਗ ਦੇਖਿਆ ਕਰ ਤੂੰ ਵੀ ਕਿਤੇ, ਤੈਨੂੰ ਪਤਾ ਲੱਗੂਗਾ ਕਿ ਇਹਨਾਂ ਨੇ ਕੁਛ ਨਹੀਂ ਲੈਣਾ ਹੁੰਦਾ, ਇਹ ਸਿਰਫ ਵਲੌਗ ਬਣਾਉਣ ਵਾਸਤੇ ਆਉਂਦੇ ਆ ਇੱਥੇ। ਇਹ ਤੇ ਦਸਾਂ ਦਸਾਂ ਰੁਪਈਆਂ ਪਿੱਛੇ ਮਰ ਜਾਂਦੇ ਆ। ਚਾਹ ਇੰਨੇ ਦੀ ਆ, ਪਾਣੀ ਇੰਨੇ ਦਾ ਵਾ। ਇਹ ਤਾਂ ਪਾਣੀ ਘਰੋਂ ਲੈ ਕੇ ਆਈ ਮੈਨੂੰ ਲੱਗਾ, ਮੈਂ ਦੇਖੀਆਂ ਇਹਦੀਆਂ ਵੀਡੀਓ, ਇਹ ਪਾਣੀ ਘਰੋਂ ਲੈ ਕੇ ਆਈ ਸੀ ਕਿ ਇਹ ਮੈਂ ਬਾਹਰ ਵਾਲੀ ਬੋਤਲ ਦਾ ਪਾਣੀ ਨਹੀਂ ਪੀਣਾ।
ਇਹ ਕਲਰ ਕਿਹੜਾ ਏ?
ਇਹ ਬਲੈਕ ਬਲੈਕ।
ਦਿਖ ਰਿਹਾ।
ਉਹ ਲਿਫਾਫੇ ਥੋੜੇ ਜਿਹੇ ਉਹ।
ਉਹ ਜੀ ਮੈਡਮ ਨੂੰ ਕਲਰਸ ਨੇਮ ਵੀ ਨਹੀਂ ਪਤਾ। ਉਹ ਕਹੀ ਵੀ ਜਾਂਦੇ ਆ ਕਿ ਇਹ ਬਲੈਕ ਆ, ਬਲੈਕ ਆ। ਕਹਿੰਦੀ ਇਹ ਰੰਗ ਕਿਹੜਾ ਹੈ? ਉਹਨੇ ਦੱਸ ਦਿੱਤਾ ਕਾਲਾ ਰੰਗ ਆ। ਤੈਨੂੰ ਇੰਨਾ ਵੀ ਨਹੀਂ ਪਤਾ ਲੱਗਦਾ? ਸਾਨੂੰ ਦੂਰੋਂ ਬੈਠਿਆਂ ਨੂੰ, ਘਰੇ ਬੈਠਿਆਂ ਨੂੰ ਪਤਾ ਲੱਗਣ ਦਿਆ ਕਿ ਉਹਦਾ ਸੂਟ ਦਾ ਰੰਗ ਕਿਹੜਾ ਹੈ, ਤੇ ਇਹਨੂੰ ਕੋਲ ਬੈਠਿਆਂ ਨੂੰ ਵੀ ਨਹੀਂ ਪਤਾ ਲੱਗਣ ਦਿਆ। ਉਹੀ ਉਹੀ ਗੱਲ ਨਾ, ਕੱਲ੍ਹ ਕੇ ਪਰਸੋਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਘਰ ਵਾਲਾ ਸੌ ਦੀ ਸੇਲ ਹੀ ਉਹਨੂੰ ਹਜ਼ਾਰ ਦੀ ਸੇਲ ਦੱਸੀ ਜਾਂਦਾ ਸੀ। ਮਤਲਬ ਕਿ ਕੋਲ ਬੈਠੇ ਆਏ, ਕੋਲ ਬੈਠੇ ਆਏ ਇਹਨਾਂ ਚੀਜ਼ਾਂ ਕੋਲ, ਫਿਰ ਵੀ ਇਹਨਾਂ ਨੂੰ ਨਹੀਂ ਦਿਖਦਾ, ਤੇ ਸਾਨੂੰ ਘਰੇ ਬੈਠਿਆਂ ਨੂੰ ਪਤਾ ਲੱਗ ਜਾਂਦਾ ਏ ਕਿ ਕੀ ਲਿਖਿਆ ਏ।
कुछ नहीं बोलेगा कोई, कुछ नहीं बोलेगा।
ਵੈਸੇ ਹੈ ਕਾਟਨ ਚ ਹੀ ਹੈ ਇਹ।
ये कॉटन में है, इसको नहीं नहीं मैम।
ਸਰ, ਲਾਈਨਿੰਗ ਲੱਗੂਗੀ ਥੱਲੇ? ਹਾਂ।
ये देखो जी, ये पूरा एम्ब्रॉयडरी वर्क है।
ਥੋੜਾ ਜਿਹਾ ਮੈਨੂੰ ਘੱਟ ਕਢਾਈ ਵਾਲਾ ਦਿਖਾ ਦਿਓ।
कट वाला।
ਕੰਮ।
ਆਵਾ ਇਹਨੇ ਤੈਨੂੰ ਕਮਲਿਆਂ ਕਰ ਦੇਣਾ ਈ ਆ। ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਹਦੇ ਵਲੌਗ ਦੇਖਿਆ ਕਰ। ਹੁਣ ਇਹਨੂੰ ਹਿ- ਹਿਮਾਚਲ ਦੇ ਵਿੱਚ ਨਾ ਵੜਨ ਦਿਓ, ਇਹਨੇ ਸਾਰੇ ਪਾਗਲ ਕਰ ਦੇਣੇ ਆ ਗਿਆਨ ਦੇ ਦੇ ਕੇ। ਪਹਿਲਾਂ ਕਹਿੰਦੀ ਸੂਟ ਕਿਹੋ ਜਿਹਾ ਏ, ਇਹਦਾ ਰੰਗ ਕਿਵੇਂ ਆ। ਇਹ ਕਦੋਂ ਦੀ ਬੈਠੀ ਜੇ ਦੁਕਾਨ ਦੇ ਵਿੱਚ, ਇੱਕ ਵੀ ਮਾਂ ਦੀ ਧੀ ਨੇ ਸੂਟ ਨਹੀਂ ਜੇ ਪਸੰਦ ਕੀਤਾ, ਤੇ ਇਹਨੇ ਲੈਣਾ ਵੀ ਨਹੀਂ ਜੇ। ਇਹਦੀ ਗਰੰਟੀ ਮੈਂ ਦਿੰਦੀ ਹਾਂ, ਇਹਨੇ ਸੂਟ ਲੈਣਾ ਵੀ ਨਹੀਂ ਜੇ, ਠੀਕ ਆ ਨਾ? ਉਹ ਕਮਲਿਆ ਕਰਤਾ ਭਾਈ ਨੂੰ ਇਹਨੇ। ਇਹਦੀ ਹੌਲੀ ਕਢਾਈ ਹੈ, ਇਹਦੀ ਭਾਰੀ ਕਢਾਈ ਦਿਖਾਓ, ਫਲਾਨਾ ਦਿਖਾਓ, ਢਿਮਕਣਾ ਦਿਖਾਓ। ਇਹਨੂੰ ਕੁਛ ਨਹੀਂ ਪਸੰਦ ਆਉਂਦਾ, ਇਹਨੇ ਲੈਣਾ ਹੀ ਨਹੀਂ ਆ। ਦਰਅਸਲ ਗੱਲ ਇਹ ਆ।
समझ रहे हो? समझ रहे हो आप? समझ
ਦਾ ਪੱਕਾ ਹੀ ਆਉਂਦਾ ਕਸ਼ਮੀਰ ਤੋਂ। ਓਹੋ ਯਾਰ, ਉਹਦਾ ਨਾਮ ਹੁਣ ਮੈਂ ਤੁਹਾਨੂੰ ਵੀਡੀਓ ਦਿਖਾਉਂਦਾ, ਮੈਂ ਬਲੌਗ ਬਣਾਇਆ ਵਾ ਉਹਦਾ ਵੀ। ਉਹ ਬੰਦਾ ਬਹੁਤ ਘੈਂਟ ਆ। ਉਹ ਦੇਖੋ, ਪਿੰਕ ਕਲਰ ਦੇ ਪਏ ਆ, ਕਿੰਨੇ ਸੋਹਣੇ ਸੋਹਣੇ ਪਏ ਆ। ਕੁਰਤੀ ਦਿਖਾਓ ਤਾਂ ਸਹੀ।
ਤੁਸੀਂ ਕੰਮ ਕਰਨ ਆਏ ਜੇ ਨਾ, ਪਹਿਲਾਂ ਉਹ ਕਰ ਲਓ, ਰਿਸ਼ਤੇਦਾਰੀਆਂ ਬਾਅਦ ਵਿੱਚ ਕੱਢ ਲਿਓ। ਉਹਨਾਂ ਦੇ ਨਹੀਂ ਕੋਈ ਅਸਰ ਹੈਗਾ ਕਿ ਰਿਸ਼ਤੇਦਾਰੀਆਂ ਕੱਢੋਗੇ ਤੇ ਰੇਟ ਘੱਟ ਲਾ ਦੇਣਗੇ ਜਾਂ ਤੁਹਾਨੂੰ ਫ੍ਰੀ ਦੇ ਦੇਣਗੇ। ਉਹ ਜਿਹੜਾ ਤੁਸੀਂ ਸੂਟ ਸਾਟ ਲੈਣਾ ਨਾ, ਤੇ ਲੈ ਕੇ ਨਿਕਲਦੇ ਬਣੋ ਇੱਥੇ।
रियॉन फैब्रिक में आएगा, थ्री पीस में आएगा कॉटन का पूरा। इसमें हैंड वर्क किया हुआ है, सामने स्टिच है, पूरा हैंड वर्क किया हुआ है इसमें।
ਪੰਦਰਾਂ ਸੌ ਦਾ।
इंटरलॉक भी है इसमें किया हुआ है।
ਪੰਦਰਾਂ ਸੌ ਸੁਣ ਕੇ ਤੇ ਉਹ ਉਂਝ ਡਿੱਗ ਪਿਆ ਉਹਦਾ ਘਰ ਵਾਲਾ, ਤੇ ਤੂੰ ਹੀ ਇੱਥੇ ਰੇਟ ਦੱਸੀ ਜਾਂਦੇ ਜੇ ਪੰਦਰਾਂ ਸੌ ਦਾ ਸੂਟ ਆ। ਉਹਦੇ ਤਾਂ ਤੈਨੂੰ ਦੱਸਿਆ ਪਹਿਲਾਂ ਕਿ ਉਹ ਤੇ ਇੱਥੇ ਭੋਰਾ ਵੀ ਖਰਚਾ ਨਹੀਂ ਕਰਨ ਦਾ, ਮਰੂ ਮਰੂ ਤੇ ਉਹ ਕਰੀ ਜਾਂਦੇ ਆ। ਉਹ ਮੈਨੂੰ ਕੁਲਵਿੰਦਰ ਬਿੱਲੇ ਦਾ ਗਾਣਾ ਚੇਤਾ ਆ ਗਿਆ, ਮਰੂ ਮਰੂ ਵਾਲਾ। ਇਹਨਾਂ ਦਾ ਉਹੀ ਹਾਲ ਆ, ਸਹੀ ਗੱਲ ਆ, ਇਹਨਾਂ ਤੇ ਗਾਣਾ ਫਿੱਟ ਹੁੰਦਾ ਏ, ਮਰੂ ਮਰੂ ਕਰਦੇ ਰਹਿੰਦੇ ਆ। ਇਸ ਗਏ ਉੱਥੇ ਕੁੱਲੂ ਮਨਾਲੀ ਘੁੰਮਣ, ਨਾ ਇਹਨਾਂ ਨੇ ਕੁਛ ਲਿਆ, ਨਾ ਖਾਧਾ ਪੀਤਾ, ਨਾ ਪੂਰਾ ਫੁੱਲ ਇੰਜੋਏ ਕੀਤਾ। ਬਸ ਆਹੀ ਰੋਈ ਪਿੱਟੀ ਗਏ ਆ ਕਿ ਉੱਥੇ ਖਰਚਾ ਹੋ ਗਿਆ, ਖਰਚਾ ਹੋ ਗਿਆ। ਹੁਣ ਨਵੀਂ ਸ਼ਾਪ ਤੇ ਆ ਗਈ, ਇਹਨੇ ਇੱਥੋਂ ਵੀ ਨਹੀਂ ਕੁਛ ਲਿਆ, ਟਾਈਮ ਪਾਸ ਬਸ।
ਦੇ ਦੋ ਜੀ ਗਰਮਾ ਗਰਮ।
ਥੱਲੇ ਅੱਗ ਬਲਦੀ ਉਹਦੇ ਉੱਪਰ।
ਧੰਨਵਾਦ ਤੇਰਾ ਦੱਸਣ ਵਾਸਤੇ ਕਿ ਇਹਨਾਂ ਦੇ ਥੱਲੇ ਅੱਗ ਬਲਦੀ ਆ, ਸਾਨੂੰ ਨਹੀਂ ਸੀ ਪਤਾ। ਬਹੁਤ ਬਹੁਤ ਸ਼ੁਕਰੀਆ।
ਵੀਡੀਓ 'ਚ ਜਿੱਦਾਂ ਕਿ ਮਨੀਕਰਨ ਸਾਹਿਬ ਦੀ ਵੀਡੀਓ 'ਚ ਪ੍ਰੋਬਲਮ ਆਈ ਸੀ, ਤੇ ਹੁਣ ਇਹ ਫਟਾਫਟ ਮੈਂ ਕਿਹਾ ਹੁਣੀ ਅਪਲੋਡ ਕਰਕੇ ਰੱਖ ਲਈਏ।
ਉਰੇ ਰੇਂਜ ਹੈਗੀ ਆ,
ਪੂਰੇ ਰੇਂਜ ਹੈਗੀ, ਨੀਚੇ ਕਮਰਿਆਂ 'ਚ ਨਹੀਂ ਹੈਗੀ।
ਹੂੰ
ਤੇ ਫਟਾਫਟ ਹੁਣ ਆਪਾਂ ਕਰੀਏ, ਤੇ ਨਾਲ ਦੀ ਨਾਲ ਸਰਦਾਰ ਜੀ ਛਕਣਗੇ ਪਰੌਂਠੇ ਤੇ ਪਾਣੀ ਵਗੈਰਾ।
ਕਮਰਿਆਂ ਦੇ ਵਿੱਚ ਨੈਟਵਰਕ ਪਤਾ ਕਿਉਂ ਨਹੀਂ ਹੈਗਾ? ਤੁਹਾਡੇ ਵਜ੍ਹਾ ਨਾਲ, ਕਿਉਂਕਿ ਤੁਸੀਂ ਖੁਦ ਹੀ ਉਹੋ ਜਿਹੇ ਹੋਟਲਾਂ ਦੇ ਵਿੱਚ ਟਿਕੇ ਜੇ ਕਿ ਜਿੱਥੇ ਨੈਟਵਰਕ ਨਹੀਂ ਹੈਗਾ। ਪੰਦਰਾਂ ਸੌ ਰੁਪਏ ਦਾ ਤੁਸੀਂ ਕਮਰਾ ਕੀਤਾ, ਉਹਦੇ ਵਿੱਚ ਵੀ ਤੁਹਾਨੂੰ ਜ਼ਿਆਦਾ ਰੇਟ ਲੱਗਣ ਦਿਆ। ਮਰੂ ਮਰੂ ਤੁਸੀਂ ਕਰੀ ਜਾਂਦੇ ਜੇ। ਚੀਜ਼ ਲੈਣ ਲੱਗਿਆ ਤਾਂ ਤੁਹਾਨੂੰ ਮੌਤ ਪੈਂਦੀ ਆ, ਖਰਚਾ ਕਰਨ ਲੱਗਿਆ ਤੁਹਾਨੂੰ ਮੌਤ ਪੈਂਦੀ ਆ, ਤੇ ਫਿਰ ਤੁਹਾਨੂੰ ਉੱਥੇ ਨੈਟਵਰਕ ਕਿਵੇਂ ਫੁੱਲ ਮਿਲ ਜਾਂਦਾ? ਬਸ ਇਹ ਵਲੌਗ ਬਣਾਉਣ ਗਏ ਉੱਥੇ, ਹੋਰ ਇਹਨਾਂ ਨੇ ਕੁਛ ਨਹੀਂ ਕਰਨ ਜਾਣਾ। ਬਸ ਇੱਥੇ ਕੋਈ ਇਹਨਾਂ ਨੂੰ ਫੁੱਲ ਇੰਜੋਏ ਕੁਛ ਨਹੀਂ ਕੀਤਾ, ਬਸ ਇਹੀ ਵਲੌਗ ਅਪਲੋਡ ਕੀਤਾ, ਇਦਾਂ ਹੀ ਲੈਪਟਾਪ ਲੈ ਕੇ ਬੈਠੀ ਰਹਿੰਦੀ।
करवाएंगे, ऐसी क्वालिटी रहेगी, एक नंबर क्वालिटी रहेगी। देखो करवाने फोर्टी है मैडम, सिलेक्टेड फोर्टी पर फोटो है।
क्या प्राइस ਉਹ ਪਿੱਛੇ ਵੀਹ ਰੁਪਏ ਦੇ ਰਹੇ ਆ।
बीस रुपये मैडम, वो क्वालिटी भी नहीं देंगे ना आपको, वो आप बोलोगे फोन से ही खींचा हुआ, आपके पास तो भी है कैमरा भी है।
ਨਹੀਂ ਨਹੀਂ, ਉਹਨਾਂ ਨੇ ਵੀ ਏਦਾਂ ਹੀ ਦਿਖਾਈ ਆ।
ऐसी नहीं है मैडम।
ਅਸੀਂ ਖੁਦ ਵੀ ਬਲੌਗਰ ਆ, ਸਾਡੇ ਕੋਲ ਖੁਦ ਦੇ ਵੀ ਕੈਮਰੇ ਆ, ਲੇਕਿਨ ਉਹਨਾਂ ਨੇ ਬਹੁਤ ਬੈਸਟ ਦਿਖਾਈ।
ਕੋਈ ਨਹੀਂ ਵੀਰ, thank you.
ਕਹਿੰਦੀ ਪਿੱਛੇ ਵੀਹ ਰੁਪਈਏ ਲੈਣ ਦਿਆ ਵਾ ਫੋਟੋ ਖਿੱਚਣ ਦੇ, ਤੇ ਤੂੰ ਭਰਾਵਾ ਇਹਦੇ ਨਾਲ ਮੱਥਾ ਮਾਰੀ ਜਾਣਾ। ਉਹ ਵੀਹ ਰੁਪਈਏ ਪਿੱਛੇ ਛੱਡ ਕੇ ਉਹਨੂੰ ਫੋਟੋ ਵਾਲੇ ਨੂੰ ਆ ਗਈ ਆ, ਤੇ ਤੇਰੇ ਤੋਂ ਫੋਟੋ ਖਿਚਾਊਗੀ ਉਹ। ਨਾਲੇ ਉਹ ਕਹੀ ਵੀ ਜਾਂਦੇ ਆ ਕਿ ਅਸੀਂ ਵਲੌਗਰ ਆ। ਇਹਨੇ ਵੇਖਿਓ ਸਾਰੀ ਵੀਡੀਓ ਦੇ ਵਿੱਚ ਇੱਕੋ ਗੱਲ ਕਹੀ ਜਾਣੀ, ਅਸੀਂ ਵਲੌਗਰ ਆ, ਵਲੌਗਰ ਆ, ਕਿ ਲੋਕੀ, ਕਿਉਂਕਿ ਇਹਨਾਂ ਨੂੰ ਹਾਲੇ ਲੋਕੀ ਪਹਿਚਾਣਦੇ ਨਹੀਂ ਕਿ ਲੋਕੀ ਸਾਨੂੰ ਆਣ ਕੇ ਪਹਿਚਾਣਨ, ਸਾਡੇ ਨਾਲ ਫੋਟੋਆਂ ਫਾਟੋਆਂ ਖਿਚਾਉਣ।
ਜਿਹੜਾ ਜ਼ੋਰ ਨਾਲ ਮਾਰੀ ਐਸੇ ਹੀ ਮਾਰ।
ਆਪਾਂ ਨੂੰ ਦਰਸ਼ਕ ਵੀ ਦੇਖਣ ਨੂੰ ਖੜੇ ਆ। ਸਾਰੇ ਦਰਸ਼ਕਾਂ ਦੀ ਨਿਗਾਹ ਤੁਹਾਡੇ ਵੱਲ ਆ।
ਦਰਸ਼ਕ ਤੂੰ ਕਹਿੰਦੀ ਆ ਨਾ ਤੈਨੂੰ ਦੇਖਦੇ ਆ, ਉਹ ਦਰਸ਼ਕ ਤੁਹਾਨੂੰ ਇਸ ਕਰਕੇ ਦੇਖਣ ਦੇ ਕਿ ਕੀ ਲੱਛਣ ਖਿਲਾਰਨ ਦਾ, ਕਿੰਨਾ ਬੋਲਦੀ ਹੈ ਜਨਾਨੀ, ਮੂੰਹ ਖੋਲ ਖੋਲ ਹੱਸਦੀ ਆ, ਬੋਲਣ ਦੀ ਤੈਨੂੰ ਅਕਲ ਨਹੀਂ ਹੈਗੀ। ਦਸਾਂ ਦਸਾਂ ਰੁਪਈਆਂ ਪਿੱਛੇ ਤੂੰ ਇੱਥੇ ਲੜਦੀ ਫਿਰਦੀ ਲੋਕਾਂ ਨਾਲ।
ਤੁਸੀਂ ਨੇੜੇ ਆ, ਮੈਨੂੰ ਉੱਥੇ ਫਰਸ਼ 'ਤੇ ਖੜਾਇਆ ਹੋਇਆ ਤਾਂ ਇਹਨੂੰ ਕਹਿੰਦੇ ਵੀ ਤੁਸੀਂ ਨੇੜੇ ਆ ਕੇ ਕਰ ਸਕਦੇ ਆ। ਲੈ ਤੇ ਤੇਰਾ ਇੱਕ ਤੇਰਾ ਇੱਕ ਉਹ ਨਹੀਂ ਪੇਮੈਂਟ।
ਕੋਈ ਨਹੀਂ, ਕੋਈ ਨਹੀਂ, ਕੋਈ ਤੁਸੀਂ ਪੇਮੈਂਟ ਕਰੋ। ਸਾਡਾ ਕਦੇ ਦਿਮਾਗ ਨਹੀਂ ਹੋ ਸਕਦਾ, ਸੈਟੀਸਫਾਈਡ ਨਹੀਂ ਹੋ ਸਕਦਾ। ਐਦਾਂ ਹੁੰਦਾ ਹੋਰ ਮੰਗ ਲਈਏ, ਹੋਰ ਮੰਗ ਲਈਏ, ਹੋਰ ਮੰਗ ਲਈਏ, ਇਹ ਏਦਾਂ। ਹਾਂ ਜੀ,
ਕਿਵੇਂ ਦੀ ਜਨਾਨੀ ਆ ਹਨਾ, ਤੇ ਉੱਤੋਂ ਇਹਦਾ ਘਰ ਵਾਲਾ ਬੇਅਕਲਾ, ਕਿ ਬੰਦਾ ਪੁੱਛੇ ਤੂੰ ਗੱਲਾਂ ਕਰ ਹਾਂ ਉਸ ਬੰਦੇ ਨਾਲ ਜਿਹੜਾ ਵੀ ਬੈਠਾ ਏ, ਉਹ ਸਿਗਰਟ ਫੜ ਕੇ ਬੈਠਾ ਏ। ਕੀ ਦਿਖਾਉਣਾ ਚਾਹੁੰਦੇ ਇੱਥੇ, ਕੀ ਸਿੱਖਿਆ ਮਿਲਦੀ ਤੁਹਾਨੂੰ ਵੀਡੀਓ ਦੇ ਵਿੱਚ? ਤੁਸੀਂ ਇੰਨੀ ਤਾਂ ਸੰਗ ਸ਼ਰਮ ਕਰ ਲਓ ਕਿ ਉਹ ਬੰਦਾ ਹਰਕਤਾਂ ਕੀ ਕਰਨ ਦਿਆ। ਤੁਸੀਂ ਗੌਰ ਕਰਕੇ ਦੇਖਿਓ, ਇਹ ਪਾ ਕੇ ਕਿਲੋ ਸੁਰਮਾ ਤੇ ਉੱਥੇ ਬਗਾਨੇ ਬੰਦੇ ਨਾਲ ਗੱਲਾਂ ਮਾਰਨ ਡਈ ਆ। ਉਹ ਜਿਹਾ ਘਰ ਵਾਲਾ ਵੀਡੀਓ ਬਣਾਈ ਜਾਂਦਾ ਹੈ, ਤੂੰ ਉਹਦੇ ਤੋਂ ਜਾਣਕਾਰੀ ਲੈ ਲਾ ਹਾਂ, ਘਰ ਵਾਲੀ ਤੇਰੇ ਨਾਲ ਗੱਲਾਂ ਮਾਰਨ ਡਈ ਆ, ਬੇਸ਼ਰਮ ਅਕਲ ਦਾ ਅੰਨਾ।
ਨਾਨੀ ਜੀ, ਸਿੱਧੀ ਜੀ ਗੱਲ ਹਨਾ। ਬਾਕੀ ਭਾਈ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦੀ, ਮੈਨੂੰ ਸਭ ਕੁਝ ਮਿਲ ਗਿਆ। ਠੀਕ, ਆਪਾਂ ਤਾਂ ਕੀ ਨਹੀਂ ਮੰਗਣਾ, ਬਸ ਸੁੱਖ ਸ਼ਾਂਤੀ ਸਰਬੱਤ ਦਾ ਭਲਾ ਹੋਵੇ, ਬਾਕੀ ਸਭ ਕੁਝ ਚੱਲੀ ਜਾਣਾ। ਕਿਉਂ ਨਹੀਂ ਸਰਦਾਰ ਜੀ, ਠੀਕ ਨਹੀਂ ਗੱਲ?
ਬਿਲਕੁਲ।
ਚਲੋ ਠੀਕ ਆ, ਵਧੀਆ ਗੱਲ ਆ, ਰੱਬ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਏ ਤੇ ਵਧੀਆ ਗੱਲ ਆ, ਪਰ ਰੱਬ ਨੇ ਇੱਕ ਚੀਜ਼ ਨਹੀਂ ਦਿੱਤੀ ਤੈਨੂੰ, ਮੱਤ ਅਕਲ ਨਹੀਂ ਦਿੱਤੀ ਕਿੱਥੇ ਕਿੰਨਾ ਬੋਲਣਾ ਏ। ਸਾਰਾ ਦਿਨ ਗਿਆਨ ਹੀ ਵੰਡਦੀ ਰਹਿੰਦੀ ਆ। ਬਹਿ ਗਈ ਤੇ ਜਿੱਥੇ ਬਹਿ ਗਈ ਤੇ ਗਿਆਨ ਦੇਣ ਲੱਗ ਪਈ ਤੇ ਬਸ ਇਹਦੀ ਜ਼ਬਾਨ ਨਹੀਂ ਮਾਂ ਦੀ ਧੀ ਦੀ ਚੁੱਪ ਹੁੰਦੀ। ਇਹਦੇ ਘਰ ਦੇ ਵੀ ਵੈਸੇ ਕਿੰਨੇ ਖੁਸ਼ ਹੋਣਗੇ, ਉਹਨਾਂ ਨੂੰ ਤੇ ਵੈਸੇ ਸੁੱਖ ਦਾ ਸਾਹ ਮਿਲਿਆ ਹੋਣਾ ਹੈ ਕਿ ਸ਼ੁਕਰ ਆ ਗਈ ਆ। ਦਿਮਾਗ ਚੱਟ ਜਾਂਦੀ ਹੋਏਗੀ ਤੂੰ ਉਹਨਾਂ ਦਾ ਪੂਰਾ।
ਤੰਦੂਰੀ ਰੋਟੀਆਂ ਬਟਰ ਬਟਰ ਲਾ ਕੇ।
ਇਹ ਕਿੰਨੀਆਂ ਛੋਟੀਆਂ ਇਹ।
ਛੋਟੀਆਂ ਹੱਦ ਹੋ ਗਈ ਐ ਐਡੀ।
ਆਪਣੇ ਬੜੀਆਂ ਬਣਦੀਆਂ।
ਉਹ ਕਿਤੇ ਕਿਤੇ ਥੋੜੀਆਂ ਬੜੀਆਂ ਬਣਾ ਲੈਂਦੇ ਆ। ਆ ਠੀਕ ਆ ਇੰਨਾ ਕੁ ਸਾਈਜ਼ ਵੈਸੇ ਹਨਾ। ਤੇ ਇੱਧਰ ਆ ਗਿਆ ਸੈਲਡ।
ਕਹਿੰਦੀ ਹੈ ਕਿ ਰੋਟੀ ਛੋਟੀ ਵੱਡੀ ਤੋਂ ਬੋਲਣ ਡਈ ਆ, ਤੇ ਰੋਟੀ ਛੋਟੀ ਵੱਡੀ ਇਸ ਕਰਕੇ ਹੀ ਆ ਕਿ ਉਹਨਾਂ ਨੂੰ ਪਤਾ ਹੈ ਕਿ ਉੱਥੇ ਗਿਆਨ ਦੀ ਦੇਵੀ ਜਿਹੜੀ ਬੈਠੀ ਆ, ਜਿਹੜੀ ਸੂਟਾਂ ਦੀ ਦੁਕਾਨ ਦੇ ਰੇਟ ਪੁੱਛਦੀ ਆ, ਘੱਟ ਵੱਧ ਕਰਦੀ ਆ ਨਾ, ਉਹੀ ਹਾਲ ਏ। ਉਹਨਾਂ ਨੇ ਵੀ ਰੋਟੀਆਂ ਦਾ ਸਾਈਜ਼ ਘੱਟ ਵੱਧ ਕਰ ਕੱਤਿਆ ਹੈ। ਖਾ ਲਾ ਚੁੱਪ ਕਰਕੇ, ਜਿੱਦਾਂ ਤੈਨੂੰ ਮਿਲਦੀ ਹੈ ਨਾ ਰੋਟੀ, ਖਾ ਲਾ ਚੁੱਪ ਕਰਕੇ, ਨਖਰੇ ਜੇ ਨਾ ਬਹੁਤੀ ਕਰਿਆ ਕਰ। ਜਿਨ੍ਹਾਂ ਨੂੰ ਮਿਲਦੀਆਂ ਨਹੀਂ ਉਹਨਾਂ ਨੂੰ ਜਾ ਕੇ ਪੁੱਛੋ ਕਿਵੇਂ ਰੋਟੀਆਂ ਦੇ ਨਖਰੇ ਕਰਨ ਲੱਗੇ, ਇਹਦੀ ਛੋਟੀ ਆ, ਇਹ ਵੱਡੀ ਆ, ਸਬਜ਼ੀ ਨਹੀਂ ਪਸੰਦ, ਫਲਾਣਾ। ਉਹ ਕੋਈ ਇੱਦਾਂ ਦਾ ਨਹੀਂ ਹੈਗਾ, ਤੁਹਾਡੀ ਨੀਤ ਹੀ ਨਹੀਂ ਠੀਕ ਹੈਗੀ। ਤੁਸੀਂ ਬਸ ਇੱਥੇ ਕੰਜੂਸਪੁਣਾ ਕਰਨ ਆਏ ਜੇ, ਘੁੰਮਣ ਫਿਰਨ ਥੋੜ੍ਹਾ ਆਏ ਜੇ। ਬਸ ਇੱਥੇ ਵਲੋਗ ਬਣਾਉਣਾ ਸੀ, ਉਹ ਹੁਣ ਤੁਹਾਡਾ ਬਣ ਗਿਆ ਹੈ, ਹੁਣ ਤੁਸੀਂ ਵਾਪਸ ਆ ਜਾਣਾ ਹੈ। ਬਸ ਉਹੀ ਹੁਣ ਸਾਨੂੰ ਦੇਖਣਾ ਪੈਣਾ ਫੇਰ ਕਿ ਇਹ ਸਬਜ਼ੀਆਂ ਨੂੰ ਕਿ ਭੈੜੇ ਭੈੜੇ ਮਸਾਲੇ। ਸੱਚ ਮਸਾਲੇ ਉੱਥੇ ਛੱਡ ਆਈ ਆ ਕਿ ਲੈ ਆਈ ਆ, ਉਹ ਤੂੰ ਦੱਸਿਆ ਹੀ ਨਹੀਂ ਆ, ਉਹ ਵੀ ਜ਼ਰੂਰ ਦੱਸੀ ਜਿਹੜੀ ਆਦੀ ਜਠਾਣੀ ਦੇ ਮਸਾਲੇ ਚੁੱਕ ਕੇ ਲੈ ਆਈ ਆ। ਆਂਦੀ ਹੋਣੀ ਆ ਕਿ ਮਸਾਲੇ ਸਾਰੇ ਮੈਂ ਲੈ ਹੀ ਜਾਂਦੀ ਆ, ਸਾਰੇ ਦਿਨ ਇਹਨਾਂ ਨੂੰ ਕਹਿੰਦੇ ਇਹਦੀਆਂ ਤਾਰੀਫਾਂ ਕਰਦੇ ਰਹਿੰਦੇ, ਮਸਾਲਿਆਂ ਦੀ ਸਬਜ਼ੀ ਸਵਾਦ ਬਣੀ ਆ, ਸਾਰੇ ਮਸਾਲੇ ਚੱਕ ਕੇ ਨਾ ਉੱਥੇ ਪਹਾੜਾਂ 'ਚ ਛੱਡ ਆਈ। ਹਾਂਜੀ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਪੂਰੀ ਵੀਡੀਓ ਦੇਖਣ ਵਾਸਤੇ ਧੰਨਵਾਦ।